ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀਰਵਾਰ ਨੂੰ ਆਜ਼ਾਦੀ ਦੇ ਦਿਹਾੜੇ ਦੇ ਮੌਕੇ ਤੇ ਇਤਿਹਾਸਿਕ ਲਾਲ ਕਿਲੇ ਤੋਂ ਅਠਾਨਵੇਂ ਮਿੰਟ ਤੱਕ ਦੇਸ਼ ਨੂੰ ਸੰਬੋਧਨ ਕੀਤਾ। ਇਹ ਇਸ ਪ੍ਰਤੀਕ ਸਮਾਰਕ ਤੋਂ ਪੀਐਮ ਮੋਦੀ ਦਾ ਹੁਣ ਤੱਕ ਦਾ ਸਭ ਤੋਂ ਲੰਬਾ ਸੰਬੋਧਨ ਸੀ। ਪੀਐਮ ਮੋਦੀ ਦੇ ਆਜ਼ਾਦੀ ਦੇ ਦਿਹਾੜੇ ਦੇ ਸੰਬੋਧਨ ਤੋਂ ਅੱਜ ਪਹਿਲਾਂ ਹੋਰ ਪ੍ਰਧਾਨ ਮੰਤਰੀ ਦੇ ਮੁਕਾਬਲੇ ਲੰਬੇ ਹਨ। ਦੋ ਹਜ਼ਾਰ ਸੋਲਾਂ ਦੇ ਵਿੱਚ ਸੁਤੰਤਰ ਦਿਵਸ ਸਮਾਰੋਹ ਦੇ ਵਿੱਚ ਉਹਨਾਂ ਦਾ ਸਭ ਤੋਂ ਲੰਬਾ ਸੰਬੋਧਨ ਛਿਆਨਵੇਂ ਮਿੰਟ ਦਾ ਸੀ, ਜਦੋਂ ਕਿ ਉਹਨਾਂ ਦਾ ਸਭ ਤੋਂ ਛੋਟਾ ਸੰਬੋਧਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੀ, ਜਦੋਂ ਉਹਨਾਂ ਨੇ ਲਗਭਗ ਛਪੰਜਾ ਮਿੰਟ ਤੱਕ ਭਾਸ਼ਣ ਦਿੱਤਾ ਸੀ। ਅਠੱਤਰਵੇਂ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਪ੍ਰਧਾਨ ਮੰਤਰੀ ਨੇ ਲਾਲ ਕਿਲੇ ਤੇ ਲਗਾਤਾਰ ਗਿਆਰ੍ਹਵੀਂ ਵਾਰ ਰਾਸ਼ਟਰੀ ਝੰਡਾ ਲਹਿਰਾਇਆ। ਆਪਣੇ ਤੀਜੇ ਕਾਰਜਕਾਲ ਦੇ ਆਪਣੇ ਪਹਿਲੇ ਸੰਬੋਧਨ ਦੇ ਵਿੱਚ ਉਹਨਾਂ ਨੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਪਿੱਛੇ ਛੱਡ ਦਿੱਤਾ। ਡਾਕਟਰ ਮਨਮੋਹਨ ਸਿੰਘ ਨੇ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਦਾਂ ਦੇ ਦਰਮਿਆਨ ਲਾਲ ਕਿਲੇ ਤੇ ਦਸ ਵਾਰ ਤਿਰੰਗਾ ਲਹਿਰਾਇਆ ਸੀ। ਇਸ ਮਾਮਲੇ ਦੇ ਵਿੱਚ ਮੋਦੀ ਸਾਬਕਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਅਤੇ ਇੰਦਰਾ ਗਾਂਧੀ ਤੋਂ ਬਾਅਦ ਤੀਜੇ ਸਥਾਨ ਤੇ ਪਹੁੰਚ ਗਏ ਹਨ। ਨਹਿਰੂ ਨੂੰ ਇਹ ਸਨਮਾਨ ਸਤਾਰਾਂ ਵਾਰ ਅਤੇ ਇੰਦਰਾ ਨੂੰ ਇਹ ਸੋਲਾਂ ਵਾਰ ਮਿਲਿਆ ਸੀ। ਪਹਿਲੀ ਵਾਰ ਦੇਸ਼ ਦੀ ਵਾਗਡੋਰ ਸੰਭਾਲਣ ਤੋਂ ਬਾਅਦ ਪੀਐਮ ਮੋਦੀ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਲਾਲ ਕਿਲੇ ਤੋਂ ਪੈਂਹਠ ਮਿੰਟ ਤੱਕ ਰਾਸ਼ਟਰ ਸੰਬੋਧਨ ਕੀਤਾ। ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨਾਂ ਦਾ ਸੰਬੋਧਨ ਕਰੀਬ ਅਠਾਸੀ ਮਿੰਟ ਦਾ ਸੀ। ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੀਐਮ ਮੋਦੀ ਨੇ ਲਾਲ ਕਿਲੇ ਤੋਂ ਤਰਾਸੀ ਮਿੰਟ ਤੱਕ ਦੇਸ਼ ਨੂੰ ਸੰਬੋਧਨ ਕੀਤਾ। ਇਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਲਗਭਗ ਬਾਨਵੇਂ ਮਿੰਟ ਤੱਕ ਭਾਸ਼ਣ ਦਿੱਤਾ, ਜੋ ਕਿ ਉਹਨਾਂ ਦਾ ਹੁਣ ਤੱਕ ਦਾ ਸਭ ਤੋਂ ਦੂਜਾ ਤੇ ਲੰਬਾ ਭਾਸ਼ਣ ਸੀ। ਸਾਲ ਦੋ ਹਜ਼ਾਰ ਵੀਹ ਦੇ ਵਿੱਚ ਮੋਦੀ ਦਾ ਮੋਦੀ ਦਾ ਆਜ਼ਾਦੀ ਦਿਹਾੜੇ ਦਾ ਸੰਬੋਧਨ ਨੱਬੇ ਮਿੰਟ ਦਾ ਸੀ। ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਦਾ ਆਜ਼ਾਦੀ ਦਿਹਾੜਾ ਸੰਬੋਧਨ ਅਠਾਸੀ ਮਿੰਟ ਦਾ ਲੰਬਾ ਸੀ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਚੁਹੱਤਰ ਮਿੰਟ ਦਾ ਹੀ ਰਹਿ ਗਿਆ। ਪਿਛਲੇ ਸਾਲ ਯਾਨੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਪੀਐਮ ਮੋਦੀ ਦਾ ਸੰਬੋਧਨ ਨੱਬੇ ਮਿੰਟ ਦਾ ਸੀ। ਪੀਐਮ ਮੋਦੀ ਤੋਂ ਪਹਿਲੇ ਉੱਨੀ ਸੌ ਸੰਤਾਲੀ ਦੇ ਵਿੱਚ ਜਵਾਹਰ ਲਾਲ ਨਹਿਰੂ ਅਤੇ ਉੱਨੀ ਸੌ ਸਤਾਨਵੇਂ ਦੇ ਵਿੱਚ ਇੰਦਰਾ ਕੁਮਾਰ ਗੁਜਰਾਲ ਨੇ ਸਭ ਤੋਂ ਲੰਬੇ ਭਾਸ਼ਣ ਦਿੱਤੇ ਸਨ, ਜੋ ਕਿ ਕ੍ਰਮਵਾਰ ਬਹੱਤਰ ਮਿੰਟ ਅਤੇ ਇਕਹੱਤਰ ਮਿੰਟ ਦਾ ਸੀ। ਨਹਿਰੂ ਅਤੇ ਇੰਦਰਾ ਨੇ ਉੱਨੀ ਸੌ ਚੁਰੰਜਾ ਤੋਂ ਉੱਨੀ ਸੌ ਛਿਆਹਠ ਦੇ ਵਿੱਚ ਚੌਦਾਂ ਚੌਦਾਂ ਮਿੰਟ ਦਾ ਸਭ ਤੋਂ ਛੋਟਾ ਸੰਬੋਧਨ ਦਿੱਤਾ ਸੀ। ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਅਤੇ ਅਟਲ ਬਿਹਾਰੀ ਵਾਜਪਾਈ ਨੇ ਲਾਲ ਕਿਲੇ ਤੋਂ ਆਜ਼ਾਦੀ ਦਿਹਾੜੇ ਤੇ ਸਭ ਤੋਂ ਛੋਟੇ ਭਾਸ਼ਣ ਦਿੱਤੇ ਸਨ। ਸਾਲ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਸਿੰਘ ਨੂੰ ਸੰਬੋਧਨ ਕ੍ਰਮਵਾਰ ਸਿਰਫ ਬੱਤੀ ਅਤੇ ਪੈਂਤੀ ਮਿੰਟ ਦੇ ਸਨ। ਦੋ ਹਜ਼ਾਰ ਦੋ ਅਤੇ ਦੋ ਹਜ਼ਾਰ ਤਿੰਨ ਦੇ ਵਿੱਚ ਵਾਜਪਾਈ ਦੇ ਭਾਸ਼ਣ ਕ੍ਰਮਵਾਰ ਪੱਚੀ ਅਤੇ ਤੀਹ ਮਿੰਟ ਦੇ ਹੀ ਸਨ।